ਹੈਲੋ, ਸਤਿ ਸ਼੍ਰੀ ਅਕਾਲ ਜੀ। ਆਪਾਂ ਨੂੰ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਉਹਨਾਂ ਦੀ ਛਾਤੀ ਹੈ 18 ਇੰਚ ਆ ਤੇ 16 ਇੰਚ ਉਹਨਾਂ ਦੀ ਕਮਰ ਹੈਗੀ ਆ। ਜਿਹੜਾ ਬੈਕ ਨੈਕ ਆ ਉਹ 5.5 ਇੰਚ ਆ। ਠੀਕ ਆ, ਆਪਾਂ ਹੁਣ ਇਹਦੀ ਕਰਾਂਗੇ ਡਰਾਫਟਿੰਗ। ਇੱਥੋਂ ਆਪਾਂ 6.5 ਇੰਚ ਤੀਰਾ ਲਵਾਂਗੇ, 7 ਇੰਚ ਆਪਾਂ ਮੋਢਾ ਪਾਵਾਂਗੇ, 6.5 ਇੰਚ ਹੀ ਆਪਾਂ ਇੱਥੋਂ ਲਵਾਂਗੇ। ਇੱਕ ਬਾਕਸ ਰੈਡੀ ਕਰਾਂਗੇ। ਰੈਡੀ ਕਰਨ ਤੋਂ ਬਾਅਦ ਆਪਾਂ ਇੱਥੇ ਨਿਸ਼ਾਨ ਲਾਵਾਂਗੇ 18 ਇੰਚ ਦਾ। ਠੀਕ ਹੈ ਜੀ, ਇੱਥੋਂ ਆਪਾਂ ਫਰੰਟ ਸ਼ੇਪ ਪਾ ਦਾਂਗੇ ਤਕਰੀਬਨ 1 ਇੰਚ ਦੀ, 1 ਇੰਚ ਦੀ ਆਪਾਂ ਇੱਥੋਂ ਬੈਕ ਸ਼ੇਪ ਪਾ ਦਾਂਗੇ। ਆਪਾਂ ਇੱਥੋਂ ਹੋਊਗੀ, ਇੱਥੋਂ ਹਾਫ ਇੰਚ ਡਾਊਨ ਹੋਊਗਾ, 2.5 ਇੰਚ ਗਲਾ ਆਪਾਂ ਬਰੋਡ ਰੱਖਾਂਗੇ। ਇੱਥੋਂ ਆਪਾਂ ਡਾਊਨ ਕਰ ਦਾਂਗੇ। ਇੱਥੋਂ ਆਪਾਂ 5.5 ਇੰਚ ਦਾ ਗਲਾ ਉਹਨਾਂ ਦਾ ਰੈਡੀ ਆ, 6 ਇੰਚ ਦਾ ਇੱਥੋਂ ਵੀ 2.5 ਇੰਚ ਹੀ ਰੱਖਾਂਗੇ ਆਪਾਂ। ਜੀ ਆਪਾਂ ਗੋਲਾਈ ਪਾ ਦਾਂਗੇ। ਇਹ ਹੈ ਜੀ ਆਪਣਾ 18 ਇੰਚ ਛਾਤੀ ਦੀ ਡਰਾਫਟਿੰਗ, 16 ਇੰਚ ਉਹਨਾਂ ਦੀ ਕਮਰ ਆ। ਇੱਥੋਂ ਜੀ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ 8 ਇੰਚ ਤੇ, 16 ਇੰਚ ਤੇ ਉਹਨਾਂ ਦੀ ਕਮਰ ਆ। 16 ਇੰਚ ਉਹਨਾਂ ਦੀ ਕਮਰ ਆ, 18 ਇੰਚ ਉਹਨਾਂ ਦੀ ਛਾਤੀ ਆ। ਇਹ ਸੀ ਜੀ ਆਪਣੀ 18 ਇੰਚ ਛਾਤੀ ਦੀ ਡਰਾਫਟਿੰਗ। ਅਗਰ ਤੁਸੀਂ ਕਿਸੇ ਸਾਈਜ਼ ਦੀ ਡਰਾਫਟਿੰਗ ਬਾਰੇ ਪੁੱਛਣਾ ਚਾਹੁੰਦੇ ਤਾਂ ਮੈਸੇਜ ਕਰ ਸਕਦੇ। Thank you.